ਤੇ ਆਇਆ, ਦੁਨੀਆਦਾਰੀ ਛੱਡ ਕੇ ਬਾਣਾ ਭਗਮਾ ਪਾਇਆ। ਕੀ ਸਿਫਤ ਕਰਾਂ ਤੇਰੀ ਭਗਤੀ ਦੀ, ਨਾ ਗੱਲ ਇੱਥੇ ਮੁੱਕਦੀ। ਤੇਰੇ ਦਰ ਤੇ ਮੁੰਦਰਾਂ ਵਾਲਿਆ ਆ ਸੰਗਤ ਝੁਕਦੀ। ਤੇਰੇ ਦਰ ਤੇ ਮੁੰਦਰਾਂ ਵਾਲਿਆ ਆ ਸੰਗਤ ਝੁਕਦੀ। ਲੱਗੇ ਮਿੱਠੀ ਮਾਖਿਓ ਦਾਰੂ ਜੋ ਕੌੜੀ, ਲੱਗੇ ਮਿੱਠੀ ਮਾਖਿਓ ਦਾਰੂ ਜੋ ਕੌੜੀ, ਪਿਆਲਾ ਪੀ ਕੇ ਤੇਰੇ ਨਾਮ ਦਾ ਲੱਗੇ ਅੰਬਰੀ ਪੌੜੀ। ਜੋ ਪੀਂਦੇ ਤੇਰੇ ਨਾਮ ਦੀ ਨਾਮ ਕਾਇਆ ਮੁੱਕਦੀ। ਤੇਰੇ ਦਰ ਤੇ ਮੁੰਦਰਾਂ ਵਾਲਿਆ ਆ ਸੰਗਤ ਝੁਕਦੀ। ਤੇਰੇ ਦਰ ਤੇ ਮੁੰਦਰਾਂ ਵਾਲਿਆ ਆ ਸੰਗਤ ਝੁਕਦੀ। ਨਿੱਕੀ ਬਾਲੜੀ ਕੰਨਿਆ ਤੋਂ ਸੀ ਸੂਤ ਕਤਾਇਆ, ਡੋਲ ਕੱਚੇ ਧਾਗੇ ਨਾਲ ਪਾਣੀ ਖੂਹੋਂ ਕੱਢ ਵਿਖਾਇਆ। ਕਿੱਲੀ ਕੱਢ ਕੇ ਭੋਏ ਵਲ ਦਿੱਤੀ ਜਿੱਥੇ ਜੂ ਮੁੱਕਦੀ। ਤੇਰੇ ਦਰ ਤੇ ਮੁੰਦਰਾਂ ਵਾਲਿਆ ਆ ਸੰਗਤ ਝੁਕਦੀ। ਤੇਰੇ ਦਰ ਤੇ ਮੁੰਦਰਾਂ ਵਾਲਿਆ ਆ ਸੰਗਤ ਝੁਕਦੀ। ਬਾਬਾ ਦਰ ਤੇਰੇ ਆਣ ਕੇ ਅੱਜ ਰੋਣ ਨਿਆਣੇ, ਪੱਕੀ ਫਸਲ ਗੜਿਆਂ ਨੇ ਮਾਰਤੀ, ਖੇਤ ਰੁਲ ਗਏ ਦਾਣੇ। ਤੂੰ ਗਲ ਨਾ ਲਾ ਕੇ ਆਖਿਆ ਅੱਗੇ ਡਾਲ ਨਾ ਸੁੱਕਦੀ। ਤੇਰੇ ਦਰ ਤੇ ਮੁੰਦਰਾਂ ਵਾਲਿਆ ਆ ਸੰਗਤ ਝੁਕਦੀ। ਤੇਰੇ ਦਰ ਤੇ ਮੁੰਦਰਾਂ ਵਾਲਿਆ ਆ ਸੰਗਤ ਝੁਕਦੀ। ਸੱਦਾ ਦੇ ਕੇ ਸੰਗਤਾਂ ਨੂੰ ਤੂੰ ਕੋਲ ਬੁਲਾਇਆ, ਅਠਾਰਾਂ ਪੋਹ ਨੂੰ ਚੋਲਾ ਛੱਡਣਾ ਮੁਖੋਂ ਫਰਮਾਇਆ। ਭਲਾਈ ਆਣੇ ਦੇ ਲੱਖੇ ਦੀ ਹੁਣ ਕਲਮ ਨਾ ਰੁਕਦੀ। ਤੇਰੇ ਦਰ ਤੇ ਮੁੰਦਰਾਂ ਵਾਲਿਆ ਆ ਸੰਗਤ ਝੁਕਦੀ। ਤੇਰੇ ਦਰ ਤੇ ਮੁੰਦਰਾਂ ਵਾਲਿਆ ਆ ਸੰਗਤ ਝੁਕਦੀ। ਮੋਹ ਮਾਇਆ ਨੂੰ ਤਿਆਗ ਕੇ ਨਾਥ ਰੱਬ ਤੇ ਆਇਆ।